ਬਠਿੰਡਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ, ਇੱਕ ਸੋਸ਼ਲ ਮੀਡੀਆ ਤੇ ਮਾਈਨਰ ਬੱਚਿਆਂ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਹਥਿਆਰ ਦਿਖਾਏ ਜਾਂਦੇ ਹਨ, ਜਿੱਥੇ ਕਿ ਬੱਚਿਆਂ ਨੂੰ ਇਸ ਉਮਰਾਂ ਦੇ ਵਿੱਚ ਪੜ੍ਹਾਈਆਂ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੋਣਾ ਚਾਹੀਦਾ, ਪਰ ਇਹ ਤੇਜ਼ਧਾਰ ਹਥਿਆਰਾਂ ਨਾਲ ਦਿਖਾ ਰਹੇ ਹਨ। ਜਿੱਥੇ ਕਿ ਪਰਸ਼ੂਰਾਮ ਵਿੱਚ ਇੱਕ ਦਿਨ ਪਹਿਲਾਂ ਵੀ ਕੇਕ ਕੱਟਣ ਤੋਂ ਪਹਿਲਾਂ ਉਸ ਦੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਲੜਾਈ ਹੋਈ ਸੀ। ਇਸ ਨੂੰ ਲੈ ਕੇ ਤੇਜ਼ੀ ਨਾਲ ਪੋਸਟ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਕੀ ਕਹਿੰਦਾ ਨਜ਼ਰ ਆਏ ਡੀਐਸਪੀ ਹਰਬੰਸ ਸਿੰਘ।
ਕੱਲ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਸੀ ਇੱਕ ਅਹ, ਜਿਹੜੀ ਵੀਡੀਓ ਵਾਇਰਲ ਹੋਈ ਸੀ ਕਿ ਅੱਠ ਦਸ ਜਿਹੜੇ ਨੌਜਵਾਨ ਲੜਕੇ ਹੈਗੇ ਜਿਹੜੇ ਮਾਰੂ ਹਥਿਆਰਾਂ ਦਾ ਜਿਹੜਾ ਪ੍ਰਦਰਸ਼ਨ ਸੋਸ਼ਲ ਮੀਡੀਆ ਦੇ ਉੱਪਰ ਕਰ ਰਹੇ ਆ, ਜਿਨ੍ਹਾਂ ਦੇ ਕੋਲੇ ਗੰਡਾਸੇ, ਕਿਰਪਾਨਾਂ ਜਾਂ ਡਾਂਗਾ ਵਗੈਰਾ ਜਾਂ ਰੋਡ, ਇਸ ਤਰ੍ਹਾਂ ਦੇ ਹਥਿਆਰ ਹੈਗੇ ਆ, ਜਿਹਦੇ ਸੰਬੰਧ ਦੇ ਵਿੱਚ ਮੈਂ ਕੱਲ ਐਸਐਚਓ ਕੈਨਾਲ ਅਹ, ਕਲੋਨੀ ਦੀ ਜਿਹੜੀ ਡਿਊਟੀ ਲਗਾਈ ਗਈ ਸੀ ਵੀ ਇਹ ਵੀਡੀਓ ਨੂੰ ਚੈੱਕ ਕੀਤਾ ਜਾਵੇ, ਕਦੋਂ ਦੀ ਵੀਡੀਓ ਆ, ਇਹਦੇ ਵਿੱਚ ਜਿਹੜੇ ਲੜਕੇ ਆ ਜਿਹੜੇ ਹਥਿਆਰਾਂ ਦੀ ਜੋ ਸੋਸ਼ਲ ਮੀਡੀਆ ਤੇ ਨੁਮਾਇਸ਼ ਲਗਾ ਰਹੇ ਆ, ਉਹ ਬੱਚੇ ਕੌਣ ਨੇ, ਉਹ ਲੜਕੇ ਕੌਣ ਹੈ, ਉਹਨਾਂ ਨੂੰ ਵੈਰੀਫਾਈ ਕਰੋ। ਤਾਂ ਉਹਨਾਂ ਨੇ ਇਸ ਲੜੀ ਦੇ ਤਹਿਤ ਜਿਹੜਾ ਸੀ ਉਹਨਾਂ ਦੇ ਵਿੱਚੋਂ ਅਹ, ਚਾਰ ਲੜਕੇ ਜਿਹੜੇ ਹੈਗੇ ਆਇਡੈਂਟੀਫਾਈ ਕੀਤੇ ਹੈਗੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈਗਾ, ਜਿਨ੍ਹਾਂ ਦੇ ਕੋਲੋਂ ਜਿਹੜੇ ਉਹਨਾਂ ਨੇ ਹਥਿਆਰ ਜਿਹੜੇ ਹੈਗੇ ਸੋਸ਼ਲ ਮੀਡੀਆ ਦੇ ਉੱਪਰ ਅਹ, ਨਸ਼ਰ ਕੀਤੇ ਸੀ ਜਾਂ ਦਿਖਾਏ ਸੀਗੇ, ਉਹ ਵੀ ਅਸੀਂ ਕਬਜ਼ੇ 'ਚ ਲੈ ਲਏ ਹੈਗੇ ਹੈਗੇ ਤੇ ਉਹ ਸਾਰੇ ਹੀ ਬੱਚੇ ਜਿਹੜੇ ਹੈਗੇ ਸੋਲਾਂ ਸਤਾਰਾਂ ਸਾਲ ਦੀ ਏਜ ਦੇ ਨੇਗੇ, ਜਿਨ੍ਹਾਂ ਦੇ ਅਗੇਂਸਟ ਜਿਹੜੀ ਹੈਗੀ ਅਸੀਂ ਕਾਨੂੰਨ ਦੇ ਅਨੁਸਾਰ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੇ ਉੱਤੇ ਕੋਈ ਅਹ, ਕੁੱਟਮਾਰ ਦਾ ਵੀ ਇੱਕ ਦਰਖਾਸਤ ਦਿੱਤੀ ਗਈ ਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਉਹਦੇ ਬਾਰੇ ਵੀ ਮੈਂ ਵੈਰੀਫਾਈ ਕਰ ਰਿਹਾ। ਅਗਰ ਇਹਨਾਂ ਦੇ ਅਗੇਂਸਟ ਕੋਈ ਕੋਈ ਕੰਪਲੇਂਟ ਵੀ ਆਈ ਹੈਗੀ ਆ ਤਾਂ ਉਹਦੇ ਰਿਗਾਰਡਿੰਗ ਵੀ ਅਸੀਂ ਜਿਹੜੀ ਹੈਗੀ ਕਿਸੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ, ਉਹ ਵੀ ਅਸੀਂ ਕਰਾਂਗੇ ਉਹਨਾਂ ਦੇ ਖਿਲਾਫ।
ਸਰ, ਕਿੰਨੇ ਟੋਟਲ ਵੈਪਨ ਰਿਕਵਰ ਹੋਏ ਨੇ?
ਅਹ ਜਿਨ੍ਹਾਂ ਦੇ ਕੋਲੋਂ ਚਾਰ ਲੜਕੇ ਹੈਗੇ, ਚਾਰਾਂ ਦੇ ਕੋਲੋਂ ਜਿਹੜੇ ਹੈਗੇ ਚਾਰ ਉਹਨਾਂ ਦੇ ਕੋਲੋਂ ਜਿਹੜੇ ਆ ਵੈਪਨ ਰਿਕਵਰ ਕਰਾਏ।
ਸਰ, ਕਿਹੜੇ ਕਿਹੜੇ ਅਹ, ਕਿੱਦਾਂ ਦੇ ਨੇ ਜਿਹੜੇ ਮਾਰੂ ਹਥਿਆਰ ਨੇ?
ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵੀ ਅਹ, ਕਾਪਾ ਹੈਗਾ ਗਾ ਜਾਂ ਕੋਈ ਰੋਡ ਹੈਗੀ ਹੈਗੀ ਜਾਂ ਕੋਈ ਗੰਡਾਸੀ ਹੈਗੀ ਹੈ, ਇਸ ਤਰ੍ਹਾਂ ਦੇ ਜਿਹੜੇ ਹੈਗੇ ਵੈਪਨ ਹੈਗੇ ਆ, ਹਥਿਆਰ ਹੈਗੇ ਆ।
ਇਹਨਾਂ ਤੇ ਸਰ ਕੋਈ ਪਹਿਲਾਂ ਤਾਂ ਕੋਈ ਇਸ ਤਰੀਕੇ ਦੇ ਕੋਈ ਕਾਰਵਾਈ ਜਾਂ ਕੋਈ ਕਾਨੂੰਨੀ ਕੋਈ ਮੁਕੱਦਮਾ ਇਸ ਤਰੀਕੇ ਦਾ ਨਹੀਂ ਲੱਗਦਾ?
ਨਹੀਂ, ਇਸ ਤਰ੍ਹਾਂ ਦੇ ਉਹਨਾਂ ਦੇ ਖਿਲਾਫ ਕੋਈ ਪਹਿਲਾਂ ਜਿਹੜੇ ਤਾਂ ਅਸੀਂ ਚਾਰ ਲੜਕੇ ਫੜੇ, ਉਹਨਾਂ ਦੇ ਅਗੇਂਸਟ ਕੋਈ ਕਾਨੂੰਨ ਦੇ ਅਨੁਸਾਰ ਕੋਈ ਪਹਿਲਾਂ ਕਾਰਵਾਈ ਨਹੀਂ ਹੋਈ, ਕੋਈ ਪਰਚਾ ਵਗੈਰਾ ਨਾ ਦਰਜ ਨਹੀਂ ਆ, ਕਿਉਂਕਿ ਸਾਰੇ ਹੀ ਉਹ ਨਾਬਾਲਗ ਬੱਚੇ ਹੈਗੇ ਆ।